18 ਸਾਲ ਨੌਜਵਾਨ ਮੁੰਡੇ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਹੈ ਲਵਪ੍ਰੀਤ ਸਿੰਘ, ਅਤੇ ਉਸ ਦੀ ਮਾਤਾ ਜਿਹੜੀ ਹੈ, ਜਿਹੜੇ ਕਿ ਆਸ਼ਾ ਵਰਕਰ ਦੱਸੇ ਜਾ ਰਹੇ ਸੀ, ਬਲਜੀਤ ਕੌਰ, ਯਾਨੀ ਕਿ ਬਲਜੀਤ ਕੌਰ ਤੇ ਉਹਨਾਂ ਦਾ ਪੁੱਤਰ ਲਵਪ੍ਰੀਤ ਸਿੰਘ ਦੋਨੋਂ ਜਾਣੇ ਦਵਾਈ ਲੈ ਕੇ ਤੇ ਵਾਪਸ ਆ ਰਹੇ ਸੀ ਆਪਣੇ ਘਰ ਨੂੰ। ਦਰਅਸਲ ਜੋ ਪਰਿਵਾਰਕ ਮੈਂਬਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਫਿਰੋਜ਼ਪੁਰ ਦੇ ਥਾਣਾ ਆਰਫੱਕੇ ਦੇ ਨਜ਼ਦੀਕ ਪਿੰਡ ਬੱਗੇਵਾਲਾ ਦੇ ਇਹ ਰਹਿਣ ਵਾਲੇ ਸੀ, ਪਿੰਡ ਨਿਹਾਲਾ ਲਵੇਰਾ ਦੇ, ਜਿੱਥੇ ਦੇ ਦੋਨੋਂ ਮਾਂ ਪੁੱਤ ਸੀਗੇ ਬਲਜੀਤ ਕੌਰ ਤੇ ਲਵਪ੍ਰੀਤ ਸਿੰਘ, ਜਿਹੜੇ ਕਿ ਆਪਣੀ ਦਵਾਈ ਲੈਣ ਦੇ ਵਾਸਤੇ ਜਾਂਦੇ ਨੇ, ਕੁਝ ਟੈਸਟ ਕਰਵਾਉਣ ਦੇ ਵਾਸਤੇ ਸ਼ਹਿਰ ਚਲੇ ਜਾਂਦੇ ਨੇ। ਤਾਂ ਦੋਨੋਂ ਜਾਣੇ ਮੋਟਰਸਾਈਕਲ ਤੇ ਮਾਂ ਪੁੱਤ ਗਏ ਦਵਾਈ ਲੈਣ ਦੇ ਵਾਸਤੇ, ਟੈਸਟ ਕਰਵਾਉਣ ਦੇ ਵਾਸਤੇ। ਤਾਂ ਬੀਤੀ ਸ਼ਾਮ ਜਦੋਂ ਉਹ ਆਰਿਫ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ, ਯਾਨੀ ਕਿ ਨਿਹਾਲਾ ਲਵੇਰਾ ਨੂੰ ਵਾਪਸ ਆ ਰਹੇ ਸੀ, ਤਾਂ ਅਚਾਨਕ ਬੱਗੇਵਾਲਾ ਦੇ ਸ਼ਮਸ਼ਾਨ ਘਾਟ ਦੇ ਕੋਲ ਛੋਟੇ ਹਾਥੀ ਨੇ ਟੱਕਰ ਮਾਰ ਦਿੱਤੀ ਹੈ। ਹੁਣ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਜਿਹੜੇ ਰਾਹਗੀਰ ਨੇ, ਉਹ ਕਹਿੰਦੇ ਨੇ ਕਿ ਛੋਟੇ ਹਾਥੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਇੰਜ ਲੱਗਦਾ ਸੀ ਕਿ ਜਿਵੇਂ ਉਸਨੇ ਕਿਸੇ ਨਸ਼ੇ ਦਾ ਸੇਵਨ ਕੀਤਾ ਹੋਵੇ। ਤਾਂ ਛੋਟੇ ਹਾਥੀ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ। ਮੋਟਰਸਾਈਕਲ ਤੇ ਦੋਨੋਂ ਮਾਂ ਪੁੱਤ ਸਵਾਰ ਸੀ। ਹਾਦਸਾ ਇੰਨਾ ਕੁ ਭਿਆਨਕ ਸੀਗਾ ਕਿ ਮੋਟਰਸਾਈਕਲ ਖੇਰੂ ਖੇਰੂ ਹੋ ਗਿਆ, ਪਰ ਖੱਚੇ ਤੱਕ ਉੱਡ ਗਏ ਔਰ ਦੋਨੋਂ ਮਾਂ ਪੁੱਤ ਜਿਹੜੇ ਨੇ ਛੋਟੇ ਹਾਥੀ ਦੇ ਨਾਲ ਜਦੋਂ ਟੱਕਰ ਹੋਈ।